ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Raj suit slai channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿ ਕੱਛਹਿਰਾ ਕਿਵੇਂ ਸੀ ਕਟਾਈ ਕੱਛਹਿਰੇ ਦੀ ਤੇ ਸਿਲਾਈ। ਹੁਣ ਆਪਾਂ ਪਹਿਲੋਂ ਲੈਣੀ ਆ ਕੱਛਹਿਰੇ ਦੀ ਲੰਬਾਈ। ਕੱਛਹਿਰੇ ਦੀ ਆਪਾਂ ਆ ਵੇਖੋ ਲੰਬਾਈ ਲਵਾਂਗੇ। ਲੰਬਾਈ ਆਪਾਂ ਕੋਲ ਹੈਗੀ ਆ ਪੰਦਰਾਂ ਇੰਚ, ਪੰਦਰਾਂ ਇੰਚ ਤਿਆਰ ਲੰਬਾਈ ਆ। ਇਹਦਾ ਆਪਾਂ ਘੇਰਾ ਲੈਣਾ। ਘੇਰਾ ਕਿੰਨਾ? ਘੇਰਾ ਆਪਾਂ ਇੰਜ ਲਵਾਂਗੇ। ਘੇਰਾ ਲੈ ਲਿਆ ਆਪਣਾ ਚਾਲੀ ਇੰਚ ਘੇਰਾ ਆ, ਚਾਲੀ ਇੰਚ ਤਿਆਰ ਘੇਰਾ ਆ। ਲੰਬਾਈ ਆਪਣੀ ਹੈਗੀ ਪੰਦਰਾਂ ਇੰਚ। ਹੁਣ ਆਪਾਂ ਪਹੁੰਚਾ ਲਵਾਂਗੇ। ਪਹੁੰਚਾ ਆਪਣਾ ਹੈਗਾ ਜੀ, ਆ ਵੇਖੋ ਇੱਥੋਂ ਲੈਣਾ ਪਹੁੰਚਾ। ਪਹੁੰਚਾ ਹੈਗਾ ਜੀ ਸਾਢੇ ਗਿਆਰਾਂ ਇੰਚ, ਸਾਢੇ ਗਿਆਰਾਂ ਇੰਚ ਪਹੁੰਚਾ ਜੀ, ਸਾਢੇ ਗਿਆਰਾਂ ਇੰਚ ਪਹੁੰਚਾ। ਠੀਕ ਹੈ, ਇਹ ਹੋ ਗਿਆ ਆਪਣਾ ਨਾਪ। ਹੁਣ ਆਪਾਂ ਕੋ ਡੇਢ ਮੀਟਰ ਕੱਪੜਾ ਜੀ, ਆਪਾਂ ਕੋ ਡੇਢ ਮੀਟਰ ਕੱਪੜਾ। ਆਪਾਂ ਕਿਵੇਂ ਇਹਦੀ ਲੰਬਾਈ ਲੈਣੀ ਆ ਇਹ ਮੈਂ ਤੁਹਾਨੂੰ ਦੱਸਦੀ ਆ ਕਿ ਕਿਵੇਂ ਇਹਦੀ ਲੰਬਾਈ ਲੈਣੀ ਆ। ਇਹਦਾ ਜਿਹੜਾ ਕਾਣ ਸਾਣ ਆਪਾਂ ਕੱਟ ਲਾਂਗੇ। ਹੁਣ ਆ ਜੀ ਆਪਣੀ ਲੰਬਾਈ ਹੈਗੀ ਆ ਲੰਬਾਈ ਦੇ ਵਿੱਚ ਵੇਖੋ ਆਪਾਂ ਲੰਬਾਈ ਦੇ ਵਿੱਚ ਕਰਾਂਗੇ। ਲੰਬਾਈ ਹੈਗੀ ਪੰਦਰਾਂ, ਪੰਦਰਾਂ ਆਪਣੀ ਲੰਬਾਈ ਆ, ਵਿੱਚ ਆਪਾਂ ਸੱਤ ਜਮ੍ਹਾਂ ਕਰਾਂਗੇ। ਪੰਦਰਾਂ ਲੰਬਾਈ ਆ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ, ਇਹ ਆਪਣਾ ਆ ਗਿਆ ਬਾਈ, ਬਾਈ ਆ ਗਿਆ। ਬਾਈ ਤੇ ਬਾਈ ਤੇ ਨਿਸ਼ਾਨ ਲਗਾ ਕੇ ਆ ਵੇਖੋ ਬਾਈ ਤੇ ਆਪਾਂ ਨਿਸ਼ਾਨ ਲਗਾ ਲਿਆ। ਇਸ ਨੂੰ ਆਪਾਂ ਕਰ ਲਿਆ ਡਬਲ। ਜਦੋਂ ਆਪਾਂ ਕੱਪੜੇ ਨੂੰ ਡਬਲ ਕਰ ਲਾਂਗੇ, ਦੇਖੋ ਕੱਪੜੇ ਨੂੰ ਡਬਲ ਕਰਕੇ ਆਪਾਂ ਇਹਦੇ ਨਿਸ਼ਾਨੀਆਂ ਲਾ ਲਾਂਗੇ। ਬਾਈ ਤੇ ਸੱਤ, ਪੰਦਰਾਂ ਤੇ ਸੱਤ ਬਾਈ, ਬਾਈ ਬਾਈ ਤੇ ਆਪਾਂ ਨਿਸ਼ਾਨ ਲਾ ਲਾਂਗੇ।
ਹੁਣ ਆਪਾਂ ਘੇਰਾ ਵੀ ਇਹਦਾ ਮਿਣਨਾ, ਬਾਈ ਤੇ ਨਿਸ਼ਾਨੀਆਂ ਲਾ ਲਈਆਂ। ਘੇਰਾ ਆਪਣਾ ਹੈਗਾ ਸੀ ਚਾਲੀ, ਇਹਦਾ ਆਪਾਂ ਘੇਰਾ ਇੰਝ ਨਹੀਂ ਮਿਣਾਂਗੇ, ਘੇਰਾ ਇਸ ਤਿਕੋਣ ਤੋਂ ਇਸ ਤਿਕੋਣ ਤੱਕ ਆਪਾਂ ਇਹਦਾ ਘੇਰਾ ਮਿਣਾਂਗੇ। ਆਹ ਵੇਖੋ ਚਾਲੀ ਆ ਗਿਆ, ਇਸ ਤਿਕੋਣ ਤੋਂ ਇਸ ਤਿਕੋਣ ਤੱਕ ਘੇਰਾ ਇਹਦਾ। ਇਸ ਤਿਕੋਣ ਤੋਂ ਇਸ ਤਿਕੋਣ ਤੱਕ ਚਾਲੀ ਆ ਗਿਆ। ਹੁਣ ਇਹਦੀ ਆਪਾਂ ਕਟਾਈ ਕਰ ਦਾਂਗੇ। ਇਹ ਤੇ ਹੋ ਗਈ ਆਪਣੀ ਇਹ ਕੱਛਹਿਰੇ ਦੀ ਕਟਾਈ। ਹੁਣ ਆਪਾਂ ਤੁਹਾਨੂੰ ਸਿਲਾਈ ਦੱਸਦੇ ਹਾਂ। ਹਾਂਜੀ, ਹੁਣ ਆਪਾਂ ਤੁਹਾਨੂੰ ਦੱਸਾਂਗੇ ਕੱਛਹਿਰੇ ਦੀ ਸਿਲਾਈ। ਆਹ ਵੇਖੋ, ਕੱਛਹਿਰੇ ਦੇ ਸਭ ਤੋਂ ਉੱਪਰ ਆਹ ਲੰਬਾਈ ਹੋ ਗਈ, ਉੱਪਰੋਂ ਆਹ ਵੇਖੋ ਜਿੱਥੇ ਬਾਈ ਇੰਚ ਦੀ ਮਿਣਿਆ ਉੱਥੋਂ ਉੱਪਰੋਂ ਸਿਲਾਈ ਆਪਾਂ ਇੱਕ ਲਗਾਵਾਂਗੇ ਤੇ ਇੱਕ ਆਪਾਂ ਇੱਥੇ ਨਿਸ਼ਾਨੀ ਲਗਾ ਲਾਂਗੇ ਸੈਂਟਰ 'ਚ। ਦੋਨਾਂ ਪਾਸਿਆਂ ਤੋਂ ਆਪਾਂ ਆਹ ਦੋਨਾਂ ਪਾਸਿਆਂ ਤੋਂ ਆਹ ਜਿਹੜਾ ਬੰਦ ਪਾਸਾ ਇੱਧਰ ਨਿਸ਼ਾਨੀ ਲਾ ਲਾਂਗੇ। ਹੁਣ ਇੱਧਰ ਵੀ, ਇੱਧਰ ਜਿਹੜਾ ਬੰਦ ਪਾਸਾ ਉੱਥੇ ਇੱਕ ਆਪਾਂ ਨਿਸ਼ਾਨੀ ਲਾ ਲਾਂਗੇ। ਉੱਪਰ ਆਪਾਂ ਹੁਣ ਸੀਣ ਲਗਾਵਾਂਗੇ। ਆਹ ਵੇਖੋ, ਉੱਪਰ ਸੀਣ ਲਗਾ ਲਾਂਗੇ।
ਹੁਣ ਵੇਖੋ, ਆ ਉੱਪਰ ਸੀਣ ਲੱਗ ਗਈ। ਹੁਣ ਜਿੱਥੇ ਆਪਾਂ ਸੈਂਟਰ 'ਚ ਨਿਸ਼ਾਨੀ ਲਾਈ ਸੀ, ਉੱਥੋਂ ਆਪਾਂ ਆਹ ਸੀਣ ਨੂੰ ਸੈਂਟਰ 'ਚ ਲਿਆ ਕੇ ਇੱਕ ਸਿਲਾਈ ਲਗਾਵਾਂਗੇ। ਆਹ ਵੇਖੋ, ਨਿਸ਼ਾਨੀ ਆ ਗਈ। ਨਿਸ਼ਾਨੀ ਆਹ ਸੈਂਟਰ 'ਚ ਲਿਆਉਣੀ ਸੀਣ, ਇਹਨੂੰ ਆਪਾਂ ਇੱਥੋਂ ਨਿਸ਼ਾਨੀ ਲਾ, ਆਹ ਵੇਖੋ, ਸੀਣ ਲਾ ਦੇਣੀ ਇੱਥੋਂ, ਇਹਨੂੰ ਬਰਾਬਰ ਕਰਕੇ ਜਿੱਥੇ ਨਿਸ਼ਾਨੀ ਉੱਥੇ ਸੀਣ ਲਿਆਉਣੀ। ਦੋਨਾਂ ਪਾਸਿਆਂ ਤੋਂ ਆਪਾਂ ਸੀਣ ਲਾ ਲਾਂਗੇ। ਇੱਧਰ ਵੀ ਆਪਾਂ ਐਵੇਂ ਹੀ ਕਰਨਾ। ਆਹ ਸੀਣ ਜਿੱਥੇ ਲੱਗੀ ਆ, ਜਿੱਥੇ ਨਿਸ਼ਾਨੀ ਲੱਗੀ ਉੱਥੇ ਸੀਣ ਲੱਗੀ। ਆਹ ਵੇਖੋ, ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ, ਫਿਰ ਆਪਾਂ ਸੀਣ ਲਗਾ ਦੇਣੀ। ਇਹ ਇਹ ਹੋ ਗਈ ਜੀ ਆਪਣੀ ਸੀਣ। ਹੁਣ ਆਪਾਂ ਨੂੰ ਕਟਾਈ ਕਰਨੀ ਦੱਸਦੇ ਤੁਹਾਨੂੰ। ਹੁਣ ਆਪਾਂ ਇਹਨਾਂ ਤੁਹਾਨੂੰ ਇਹਦੀ ਕਟਾਈ ਦੱਸਾਂਗੇ। ਕਟਾਈ ਇਹਦੀ ਕਿਵੇਂ ਕਰਨੀ ਆ। ਐਸ ਤਿਕੋਣ ਤੋਂ, ਐਸ ਨੁੱਕਰ ਤੋਂ ਐਸ ਨੁੱਕਰ ਤੱਕ ਆਪਾਂ ਇਹਦੀ ਨਿਸ਼ਾਨੀ ਲਾ ਲਾਂਗੇ। ਹੁਣ ਆ ਵੇਖੋ, ਆਪਾਂ ਨਿਸ਼ਾਨੀ ਲਾ ਲਈ। ਹੁਣ ਇਹਦਾ ਕੀ ਕਰਨਾ ਆਪਾਂ, ਆ ਵੇਖੋ, ਮਾੜਾ ਜਿਹਾ ਟੱਕ ਲਾ ਲਾਂਗੇ ਇੱਥੇ, ਉੱਪਰਲੇ ਹਿੱਸੇ ਨੂੰ ਟੱਕ ਲਾਉਣਾ ਇੱਕ ਪਰਦੇ ਨੂੰ।
ਇੱਕ ਪਰਦੇ ਨੂੰ ਆਪਾਂ ਟੱਕ ਲਾ ਲਿਆ। ਹੁਣ ਆਪਾਂ ਇੱਕ ਪੇਚ ਦੀ ਉੱਪਰਲੇ ਦੀ ਕਟਾਈ ਕਰ ਦਾਂਗੇ। ਇਹ ਧਿਆਨ ਰੱਖਣਾ, ਸੀਣ ਵਾਲਾ ਪਾਸਾ ਹੀ ਉੱਪਰ ਆਵੇ, ਪਲੇਨ ਪਾਸਾ ਨਾ ਆਵੇ। ਆਹ ਵੇਖੋ, ਆਹ ਹੋ ਗਈ ਇਹਦੀ ਕਟਾਈ। ਹੁਣ ਇੱਥੋਂ ਫੜ ਕੇ ਐਵੇਂ ਕਰਨਾ, ਇਹਨਾਂ ਤੋਂ ਫੜ ਕੇ ਐਂ ਕਰਕੇ ਪੱਧਰਾ ਕਰ ਲਾਂਗੇ ਆਪਾਂ। ਦੋਨਾਂ ਨੁੱਕਰਾਂ ਤੋਂ ਫੜ ਕੇ ਪੱਧਰਾ ਕਰਕੇ ਇਹਨੂੰ ਆਪਾਂ ਫੋਲਡ ਕਰ ਦਾਂਗੇ। ਫੋਲਡ ਪਾ ਕਰਤਾ ਆਪਾਂ। ਵੇਖੋ, ਖੁੱਲ੍ਹਾ ਪਾਸਾ ਇੱਧਰ ਰੱਖਣਾ, ਇੱਧਰ ਆਪਣਾ ਹੋ ਗਿਆ ਆਸਣ, ਇੱਧਰ ਆਪਣਾ ਆਸਣ ਹੋ ਗਿਆ। ਆਸਣ ਆਪਣਾ ਹੈਗਾ ਤੇਰਾਂ। ਲੰਬਾਈ ਪਹਿਲੋਂ ਮਿਣਾਂਗੇ ਆਪਾਂ। ਇੱਧਰੋਂ ਆਪਾਂ ਜਿੱਧਰ ਦੋ ਪੇਚ ਬੰਦ ਆ, ਉੱਧਰ ਆਪਾਂ ਰੱਖਾਂਗੇ ਪੌਂਚਾ। ਹੁਣ ਆਪਾਂ ਕੀ ਕਰਨਾ, ਲੰਬਾਈ ਹੈਗੀ ਆ ਜੀ ਪੰਦਰਾਂ, ਪੰਦਰਾਂ ਦੇ ਵਿੱਚ ਦੋ ਹੀ ਜਮ੍ਹਾਂ ਕਰਾਂਗੇ, ਦੋ ਜਮ੍ਹਾਂ ਕਰਨੇ ਆ ਪੰਦਰਾਂ 'ਚ, ਪੰਦਰਾਂ ਤੇ ਦੋ ਸਤਾਰਾਂ। ਹੁਣ ਆਪਾਂ ਆਸਣ ਦੇ ਵਿੱਚ ਵੀ ਤੇਰਾਂ ਆਸਣ, ਤੇਰਾਂ ਦੇ ਵਿੱਚ ਦੋ ਜਮ੍ਹਾਂ ਕਰਾਂਗੇ। ਇਹ ਹੋ ਗਿਆ ਜੀ ਪੰਦਰਾਂ, ਪੰਦਰਾਂ ਹੋ ਗਿਆ ਆਸਣ। ਇਹਦੀ ਆਪਾਂ ਆਹ ਕਾਟ ਪਾ ਦਾਂਗੇ। ਆ ਵੇਖੋ, ਇਹ ਆਪਾਂ ਕਾਟ ਪਾ ਦਾਂਗੇ ਇੰਝ ਕਰਕੇ। ਇਹਦੀ ਕਰ ਦਾਂਗੇ ਆਪਾਂ ਕਟਾਈ। ਇਹ ਹੋ ਗਿਆ। ਹੁਣ ਮੈਂ ਇੱਕ ਚਿੜੀ ਵਾਸਤੇ ਇੱਥੇ ਕੱਟ ਲਾ ਲਾਂਗੇ। ਇੱਥੋਂ ਆਪਾਂ ਚਿੜੀ ਬਣਾਵਾਂਗੇ ਨੇਫਾ ਭੰਨਣ ਵਾਸਤੇ। ਡੇਢ ਕੁ ਇੰਚ ਦੀ ਆਪਾਂ ਚਿੜੀ ਬਣਾ ਲਾਂਗੇ। ਇਹ ਹੋ ਗਿਆ। ਹੁਣ ਆਪਾਂ ਇੱਥੋਂ ਪੌਂਚੇ ਕੱਟਣੇ ਆ। ਪੌਂਚਿਆਂ ਦੀ ਕੱਛਹਿਰੇ ਦੀ ਜਿਹੜੀ ਮੋਹਰੀ ਹੁੰਦੀ ਆ, ਮੋਹਰੀ ਤੋਂ ਆਪਾਂ ਕੱਛਹਿਰੇ ਦੀ ਮੋਹਰੀ ਕੱਟਾਂਗੇ।
ਜਿੰਨਾ ਕਿਸੇ ਦਾ ਪੌਂਚਾ ਉਨਾ ਹੀ ਕਟਾਈ ਕਰਨੀ ਆ, ਉਸ ਤੋਂ ਵੱਧ ਨਹੀਂ ਰੱਖਣਾ ਆਪਾਂ, ਮਾਰਜਨ ਇਹਦਾ ਨਹੀਂ ਰੱਖਣਾ, ਮਾਰਜਨ ਨਹੀਂ ਰੱਖਣਾ। ਸਾਢੇ ਗਿਆਰਾਂ ਆਪਣਾ ਪੌਂਚਾ ਹੀ, ਸਾਢੇ ਗਿਆਰਾਂ ਹੀ ਆਪਾਂ ਇੱਥੇ ਰੱਖ ਕੇ ਕਟਾਈ ਕਰ ਦਾਂਗੇ। ਸਾਢੇ ਗਿਆਰਾਂ ਇਹਦੇ 'ਚ ਮਾਰਜਨ ਨਹੀਂ ਰੱਖਣਾ। ਇਹਦੀ ਕਟਾਈ ਕਿਵੇਂ ਕਰਨੀ ਆਪਾਂ? ਇੱਥੋਂ ਨਿੱਕਾ ਜਿਹਾ ਟੱਕ ਲਾ ਕੇ, ਨਿੱਕਾ ਜਿਹਾ ਟੱਕ ਲਾਵਾਂਗੇ, ਫਿਰ ਆਪਾਂ ਹਾਂਜੀ ਇਹਦੀ ਆਪਾਂ ਜਿੱਥੇ ਨਿਸ਼ਾਨ ਲਾਇਆ ਉੱਥੋਂ ਤੀਕਰ ਆਪਾਂ ਕੱਟ ਦਾਂਗੇ। ਥੱਲੇ ਦੂਜੇ ਪੌਂਚੇ ਦਾ ਵੀ ਐਵੇਂ ਕਰਾਂਗੇ ਆਪਾਂ। ਇਹ ਹੋ ਗਿਆ ਜੀ ਆਪਣੀ ਪੌਂਚੇ ਦੀ ਕਟਾਈ। ਇਹ ਆਪਣਾ ਕੱਛਹਿਰੇ ਦੀ ਕਟਿੰਗ ਹੋ ਗਈ। ਹੁਣ ਆਪਾਂ ਤੁਹਾਨੂੰ ਬਰੀਆਂ ਲਾਉਣੀਆਂ, ਪੌਂਚੇ ਦੀ ਮੋਹਰੀ ਲਾਉਣੀ ਅਤੇ ਨੇਫਾ ਭਰਨਾ ਤੁਹਾਨੂੰ ਦੱਸਾਂਗੇ ਕਿ ਇਹਦਾ ਨੇਫਾ ਕਿਵੇਂ ਭੰਨਣਾ। ਇਹ ਥੋੜ੍ਹਾ ਰੇਪ ਹੋ ਜਾਂਦਾ, ਇਸ ਕਰਕੇ ਥੋੜ੍ਹਾ ਆਪਾਂ ਨੂੰ ਔਖਾ ਲੱਗਦਾ। ਤੁਹਾਨੂੰ ਬਰੀਆਂ ਲਾਉਣੀਆਂ ਦੱਸਾਂਗੇ ਜੀ।